ਅੱਜ ਮੈਂ ਤੁਹਾਡੇ ਕੋਲ ਲੈ ਕੇ ਆਇਆ ਹਾਂ ਕਬੂਤਰਾਂ ਦੀ ਸੱਚੀ ਕਹਾਣੀ, ਜੋ ਸੁਣਿਆ ਤੇ ਉਹਦੇ ਤੇ ਅਮਲ ਨਹੀਂ ਕੀਤਾ। ਇੱਕ ਬਹੁਤ ਵੱਡਾ ਜੰਗਲ ਸੀ ਤੇ ਜੰਗਲ ਦੇ ਕੋਲ ਹੀ ਇੱਕ ਕਿਸਾਨ ਦਾ ਖੇਤ ਸੀ। ਕਬੂਤਰ ਸਾਰੇ ਹੀ ਉਸ ਖੇਤ ਦੇ ਵਿੱਚ ਬੈਠਦੇ ਤੇ ਚੋਗਾ ਚੁਗਣ ਲਈ ਆਉਂਦੇ ਤੇ ਉਡਾਰੀ ਮਾਰ ਜਾਂਦੇ। ਇੱਕ ਦਿਨ ਸ਼ਿਕਾਰੀ ਆਇਆ, ਉਸਨੇ ਜਾਲ ਲਗਾਇਆ ਤੇ ਜਾਲ ਲਗਾ ਕੇ ਉਹਦੇ ਉੱਤੇ ਥੋੜ੍ਹਾ ਜਿਹਾ ਦਾਣਾ ਪਾ ਦਿੱਤਾ। ਹੁਣ ਕਬੂਤਰਾਂ ਨੇ ਸੋਚਿਆ ਕਿ ਫਰੀ ਦਾ ਦਾਣਾ ਹੈ, ਮਿਹਨਤ ਨਹੀਂ ਕਰਨੀ ਪਵੇਗੀ, ਚਲੋ ਜਾ ਕੇ ਖਾ ਲੈਂਦੇ ਹਾਂ। ਜਦੋਂ ਕਬੂਤਰ ਚੋਗਾ ਚੁਗਣ ਲਈ ਜਾਂਦੇ ਨੇ, ਉਹ ਸਾਰੇ ਹੀ ਜਾਲ ਵਿੱਚ ਫਸ ਜਾਂਦੇ ਨੇ ਤੇ ਕਾਫੀ ਕਬੂਤਰ ਜਿਹੜੇ ਸੀ, ਉਹ ਸ਼ਿਕਾਰੀ ਪਕੜ ਕੇ ਲੈ ਜਾਂਦਾ। ਇਸੇ ਹੀ ਤਰ੍ਹਾਂ ਸ਼ਿਕਾਰੀ ਹਰ ਰੋਜ਼ ਆਉਂਦਾ ਤੇ ਕੁਝ ਨਾ ਕਬੂਤਰ ਪਕੜਦਾ ਤੇ ਲੈ ਜਾਂਦਾ। ਇੱਕ ਦਿਨ ਸਾਰੇ ਹੀ ਕਬੂਤਰ ਬੜੇ ਹੈਰਾਨ ਤੇ ਪਰੇਸ਼ਾਨ ਸਨ, ਕਿਉਂਕਿ ਉਹਨਾਂ ਦੇ ਬਹੁਤ ਸਾਰੇ ਸਾਥੀ ਮਾਰੇ ਜਾ ਚੁੱਕੇ ਸਨ। ਜਦੋਂ ਸਾਰੇ ਹੀ ਦੀ ਸੋਚ ਬਣੀ, ਪਰੇਸ਼ਾਨ ਹੋਏ, ਤਾਂ ਉਹਨਾਂ ਨੇ ਮੀਟਿੰਗ ਕੀਤੀ ਤੇ ਇਕੱਠੇ ਹੋ ਕੇ ਕਿਸੇ ਸਲਾਹਕਾਰ ਕੋਲ ਗਏ ਕਿ ਅਸੀਂ ਕਿਸ ਤਰ੍ਹਾਂ ਇਸ ਜਾਲ ਤੋਂ ਮੁਕਤੀ ਪਾ ਲਈਏ। ਤਾਂ ਜਦੋਂ ਉਹ ਗਏ, ਤਾਂ ਜਿਸ ਕੋਲ ਗਏ ਉਹ ਬੜਾ ਸਿਆਣਾ ਸੀ। ਉਸ ਨੇ ਕਿਹਾ, ਤੁਹਾਨੂੰ ਮੁਕਤੀ ਦਾ ਸਾਧਨ ਮਿਲ ਸਕਦਾ, ਲੇਕਿਨ ਤੁਹਾਨੂੰ ਜਾਗਣਾ ਪੈਣਾ ਹੈ। ਕਹਿੰਦੇ, ਉਹ ਕਿਸ ਤਰ੍ਹਾਂ? ਕਹਿੰਦੇ, ਉਹ ਇਸ ਤਰ੍ਹਾਂ ਜਾਗਣਾ ਹੈ ਕਿ ਮੈਂ ਆਪ ਜੀ ਨੂੰ ਇੱਕ ਮੰਤਰ ਦਿੰਦਾ ਹਾਂ, ਉਸ ਮੰਤਰ ਨੂੰ ਤੁਸੀਂ ਪੜ੍ਹ ਕੇ ਤੇ ਸਮਝਣਾ ਹੈ। ਜਦੋਂ ਸ਼ਿਕਾਰੀ ਆਏਗਾ, ਉਹ ਚੋਗਾ ਪਾਏਗਾ, ਤਾਂ ਤੁਸੀਂ ਉਸ ਵੇਲੇ ਬੋਲਣਾ ਹੈ ਤੇ ਸਾਰਿਆਂ ਨੂੰ ਸੁਚੇਤ ਕਰਨਾ ਹੈ, ਸ਼ਿਕਾਰੀ ਆਏਗਾ, ਦਾਣਾ ਪਾਏਗਾ, ਕਿਸੇ ਨੇ ਦਾਣਾ ਨਹੀਂ ਖਾਣਾ, ਕਿਉਂਕਿ ਸ਼ਿਕਾਰੀ ਸਾਨੂੰ ਪਕੜ ਕੇ ਲੈ ਜਾਏਗਾ। ਹੁਣ ਉਹਨਾਂ ਨੇ ਇਸ ਗੱਲ ਨੂੰ ਸੁਣ ਲਿਆ, ਲੇਕਿਨ ਉਹਨੂੰ ਅਪਣਾਇਆ ਹੀ ਨਹੀਂ, ਕਿਉਂਕਿ ਉਹ ਰੱਟਣ ਵਾਲੀ ਗੱਲ ਨਹੀਂ ਸੀ, ਉਹ ਸੋਚਣ ਵਾਲੀ ਗੱਲ ਸੀ। ਸ਼ਿਕਾਰੀ ਅਗਲੇ ਦਿਨ ਫੇਰ ਆਇਆ, ਤਾਂ ਜਦੋਂ ਉਹ ਸ਼ਿਕਾਰੀ ਆਇਆ, ਉਸਨੇ ਦਾਣਾ ਪਾ ਦਿੱਤਾ, ਤਾਂ ਸਾਰੇ ਹੀ ਕਬੂਤਰ ਬੋਲ ਰਹੇ ਨੇ, ਸ਼ਿਕਾਰੀ ਆਏਗਾ, ਦਾਣਾ ਪਾਏਗਾ, ਕੋਈ ਦਾਣਾ ਨਹੀਂ ਖਾਏਗਾ। ਲੇਕਿਨ ਉਹ ਜਾਪ ਕਰਦੇ ਹੋਏ ਫਿਰ ਵਾਪਸ ਉਸੇ ਜਗ੍ਹਾ ਚੋਗਾ ਚੁਗਣ ਤੇ ਚਲੇ ਗਏ ਤੇ ਸ਼ਿਕਾਰੀ ਆਇਆ ਤੇ ਉਹਨਾਂ ਨੂੰ ਸਾਰਿਆਂ ਨੂੰ ਪਕੜ ਕੇ ਲੈ ਗਿਆ। ਕਹਿਣ ਤੋਂ ਭਾਵ ਹੈ, ਕਿ ਅਸੀਂ ਉਹਨਾਂ ਸ਼ਬਦਾਂ ਨੂੰ ਅਪਣਾਉਣਾ ਸੀ, ਦੂਸਰਿਆਂ ਨੂੰ ਸੁਚੇਤ ਕਰਨਾ ਸੀ ਕਿ ਜਦੋਂ ਵੀ ਸ਼ਿਕਾਰੀ ਆਵੇ, ਦਾਣਾ ਪਾਵੇ ਤੇ ਅਸੀਂ ਉਸ ਨੂੰ ਨਹੀਂ ਖਾਣਾ। ਲੇਕਿਨ ਅਸੀਂ ਕੀ ਕੀਤਾ? ਅਸੀਂ ਉਹਨੂੰ ਰੱਟ ਲਗਾ ਲਈ, ਲੇਕਿਨ ਜੀਵਨ ਦੇ ਵਿੱਚ ਨਹੀਂ ਅਪਣਾਇਆ। ਇਸ ਲਈ ਗੁਰੂ ਪਿਆਰੀ ਸਾਧ ਸੰਗਤ ਜੀਓ, ਜੋ ਗੁਰਬਾਣੀ ਸਾਨੂੰ ਦੱਸਦੀ ਹੈ, ਉਸ ਨੂੰ ਜੀਵਨ ਦੇ ਵਿੱਚ ਅਪਣਾਉਣਾ ਹੈ, ਨਾ ਕਿ ਉਸ ਦਾ ਰਾਗ ਗਾਣਾ ਹੈ।